ਬੰਦ ਕਰਾਂ, ਖੁੱਲ੍ਹਾ ਰਹਿੰਦਾ ਬਾਹਰ।
ਖੁੱਲ੍ਹਾ ਹੀ ਰਹਿਣ ਦੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਆਪਾਂ ਤੁਹਾਡੇ ਨਾਲ ਰੂਬਰੂ ਹੋਏ ਹਾਂ, ਕੋਈ ਖੁਸ਼ੀ ਕਰਕੇ ਨਹੀਂ ਹੋਏ, ਕੁਛ ਮਨ ਦੇ ਉਬਾਲੇ ਕਈ ਦਿਨਾਂ ਦੇ ਉੱਠ ਰਹੇ ਸੀ, ਜੋ ਕਿ ਕੱਲ੍ਹ ਸਵੇਰੇ ਉੱਠਦਿਆਂ ਨੇ ਇੱਕ ਖਬਰ ਪੜ੍ਹੀ। ਮੈਂ ਮੁੰਡੇ ਨੂੰ ਨੇੜਿਓਂ ਵੀ ਦੇਖਿਆ ਸੀ, ਖੇਡਦਾ ਵੀ ਦੇਖਿਆ, ਮਿਲਿਆ ਵੀ, ਪਰ ਕਾਫੀ ਗੱਲਾਂ ਬਾਤਾਂ ਦੁਨੀਆ ਕਰਦੀ ਹੈ, ਪਰ ਕਰਕੇ ਆਪਾਂ ਉਹਨੂੰ ਛੱਡ ਦਿੰਦੇ ਹਾਂ। ਅੱਜ ਮੇਰੇ ਮਨ ਦੇ ਕੁਛ ਵਿਚਾਰ ਹੈ ਕਿ ਆਪਾਂ ਉਹਨੂੰ ਕਿਸੇ ਹੱਲ ਤੱਕਰ ਲੈ ਕੇ ਤੁਰੀਏ। ਤੁਸੀਂ ਸਾਰੇ ਮੇਰੇ ਵੀਰਾਂ ਨੇ ਮੈਨੂੰ ਮੈਨੂੰ ਤਾਂ ਕੀ, ਆਪਾਂ kabaddi ਨੂੰ ਸਪੋਰਟ ਕਰਨੇ ਆ, kabaddi ਨੂੰ ਥੋੜ੍ਹਾ ਬਹੁਤਾ ਕਿਸੇ ਸਿਰੇ ਲੱਗ ਜੇ ਜਾਂ ਫਿਰ ਇਹ ਤੋਂ ਹਟ ਕੇ ਆਪਾਂ ਸਾਈਡ ਨੂੰ ਬੈਠੀਏ, ਫਿਰ ਆਪਾਂ ਬਿਲਕੁਲ ਹੀ ਚੋਰਾਂ ਦੇ ਹੱਥ ਦੇ ਦਈਏ ਇਹਨੂੰ। kabaddi ਦੇ ਕਈ ਮੈਨੂੰ ਰੀਜਨ ਲੱਗਦੇ ਕਿ ਗਲਤ ਹੈ, ਕੁਛ ਸਹੀ ਵੀ ਹੈ। ਬਾਈ ਜੀ, ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਮੁੱਦਾ ਜੋ ਸਾਰੇ ਤੁਹਾਨੂੰ ਪਤਾ ਕਿ ਸਾਰੇ ਵਰਲਡ ਦੇ ਵਿੱਚ ਹੀ ਹਰੇਕ ਬੰਦਾ ਹੀ ਪੋਸਟ ਪਾਉਂਦਾ ਕਿ kabaddi 'ਚ ਨਸ਼ਾ ਹੈ। ਇਹ ਕਿਸੇ ਤੋਂ ਲੁਕੀ ਹੋਈ ਤਾਂ ਗੱਲ ਨਹੀਂ, ਨਾ ਹੀ ਇਹ 'ਚ ਕੋਈ ਦੋ ਰਾਏ ਆ ਵੀ ਨਸ਼ਾ ਹੈ ਨਹੀਂ ਗਾ। ਨਸ਼ਾ ਕੌਣ ਲਿਆਉਂਦਾ, ਕਿੱਥੋਂ ਆਉਂਦਾ, ਕਿਹੜੇ ਕਰਦੇ, ਇਹ ਵੀ ਸਭ ਨੂੰ ਪਤਾ। ਆਪਾਂ ਕਿਸੇ ਦਾ ਨਾਂ ਲੈ ਕੇ ਇੱਕ ਬੰਦੇ 'ਤੇ ਸੂਈ ਨਹੀਂ ਧਰ ਸਕਦੇ, ਕਿਉਂਕਿ ਸੌ ਬੰਦਾ, ਸੌ ਦਾ ਸੌ ਇਨਵੋਲਵ ਹੈ ਇਹਦੇ ਵਿੱਚ। ਜੇ ਆਪਾਂ ਇੱਕ ਦਾ ਨਾਂ ਲੈ ਦਿਆਂਗੇ ਕਿ ਫਲਾਨਾ ਦਿੰਦਾ ਜਾਂ ਐਨ ਆਰ ਆਈ ਦਿੰਦੇ ਆ ਜਾਂ ਟੂਰਨਾਮੈਂਟ ਕਮੇਟੀਆਂ ਦਿੰਦੀਆਂ ਜਾਂ ਇਹ ਕਰਦੇ, ਆਪਾਂ ਇੱਕ ਰੋਕ ਸਕਦੇ ਹਾਂ। ਪਤਾ ਕੀ ਹੈ, ਟੂਰਨਾਮੈਂਟ ਕਮੇਟੀ 'ਤੇ ਆ ਜਾਂਦਾ ਕਿ ਬਾਅਦ 'ਚ ਸਰਿੰਜਾਂ ਮਿਲੀਆਂ ਜੀ, ਉੱਥੋਂ ਟੀਕੇ ਮਿਲੇ, ਪਹਿਲਾਂ ਕਿਉਂ ਨਹੀਂ ਆਪਾਂ ਉੱਥੇ ਰੋਕਦੇ, ਹੈ ਨਾ? ਆਪਾਂ ਉਹਨਾਂ ਨੂੰ ਪਹਿਲਾਂ ਹੀ ਰੋਕ ਸਕਦੇ ਹਾਂ।
ਕਿ ਪਹਿਲਾਂ ਹੀ ਰੋਕ ਕੇ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਬਾਈ ਜੀ ਇੱਥੇ ਤਲਾਸ਼ੀ ਹੋਊਗੀ ਗੱਡੀਆਂ ਦੀ, ਇੱਕ ਇੱਕ ਬੰਦਾ ਗੱਡੀਆਂ ਕੋਲੇ ਲਾਵਾਂਗੇ। ਟੂਰਨਾਮੈਂਟ ਕਮੇਟੀ ਇਹਨਾਂ ਦਾ ਕਰ ਸਕਦੀ ਹੈ ਯਾਰ। ਪਿੰਡ ਦੇ ਵਿੱਚੋਂ ਸੌ ਸੌ ਦਸ ਦਸ ਰੁਪਈਏ ਇਕੱਠੇ ਕਰਦੇ ਆ ਤੁਸੀਂ, ਅਤੇ ਦਸ ਬੰਦੇ ਨਹੀਂ ਗੱਡੀਆਂ ਕੋਲੇ ਛੱਡ ਸਕਦੇ ਡਾਂਗਾਂ ਦੇ ਕੇ। ਜਿਹੜਾ ਲਾਉਂਦਾ ਉਹਨੂੰ ਬਾਹਣਾ ਬਈ ਦੀ ਕੱਢੋ, ਆਪ ਹੀ ਪਤਾ ਲੱਗ ਜੂ ਕਿ ਕਮੇਟੀਆਂ ਕੋਲ ਇਹਨਾਂ ਨੇ ਆਉਣਾ ਦੁਬਾਰਾ ਖੇਡਣ ਕਿ ਨਹੀਂ ਆਉਣਾ। ਜਦੋਂ ਗੱਡੀ ਮੋਟਰ 'ਤੇ ਲੱਗਦੀ ਹੈ, ਉੱਥੇ ਜਾ ਕੇ ਉਹਦੀ ਫੁੱਲ ਤਲਾਸ਼ੀ ਲਵੋ, ਹੈ ਨਾ। ਕੋਈ ਗੱਡੀ ਨਹੀਂ, ਅਸੀਂ ਵੀ ਖੇਡੇ ਆ ਯਾਰ, ਇੱਕ ਦਰੀ ਹੁੰਦੀ ਸੀ, ਉਹੀ ਟੀਮਾਂ ਹੁੰਦੀਆਂ ਸੀ, ਉੱਥੇ ਹੀ ਬਹਿੰਦੇ ਸੀ, ਜੁੱਤ ਕੋ ਜੁੱਤੀ ਗਰਾਊਂਡ 'ਚ ਹੋ ਕੇ ਆ ਕੇ ਦੁਬਾਰਾ ਫਿਰ ਇਕੱਠੇ ਤਾਸ਼ ਖੇਡਦੇ ਸੀ। ਕੋਲੇ ਹੀ ਲੋਕਾਂ ਦੇ ਲੰਗੋਟਾ ਵੀ ਹੱਥ 'ਚ ਹੁੰਦਾ ਸੀ, ਐਂਟਰ ਹੋਣ ਲੱਗੇ ਲਾਉਂਦੇ ਸੀ ਵਿੱਚ ਜਾ ਕੇ, ਕਈਆਂ ਨੇ ਦੇਖਿਆ ਹੀ ਹੋਣਾ ਸਾਨੂੰ, ਹੈਂ। ਬੰਦਾ ਨਸ਼ੇ ਤੋਂ ਬਿਨਾਂ ਨਹੀਂ ਮਰਦਾ, ਪਲੇਅਰ ਦੀ ਇੱਕ ਸੋਚਣ ਸ਼ਕਤੀ 'ਤੇ ਅਸਰ ਪਾਤਾ ਇਹਨਾਂ ਨੇ। ਬਾਈ ਜੀ ਮੈਂ ਹੁਣੇ ਹੁਣੇ ਵਿਆਹ ਗਿਆ ਸੀ ਸਰਸੋਂ ਡੀਪੀ ਦੇ, ਮੁੰਡੇ ਦੀ ਮੈਰਿਜ ਸੀ, ਬੇਟੇ ਦੀ, ਸਕੀਰਤ ਦੀ। ਸਾਰੀਆਂ ਫੈਡਰੇਸ਼ਨਾਂ ਦੇ ਨੁਮਾਇੰਦੇ ਉੱਥੇ ਪਹੁੰਚੇ ਸੀ, ਸਾਰੇ ਇੱਕ ਟੇਬਲਾਂ 'ਤੇ ਇਕੱਠੇ ਬੈਠੇ ਸੀ। ਪਰ ਯਾਰ ਇਹ ਜਦੋਂ kabaddi ਦੀ ਗੱਲ ਆਉਂਦੀ ਹੈ ਤਾਂ ਉਦੋਂ ਅੱਡ ਕਿਉਂ? ਜਦੋਂ ਕਿਸੇ ਦੇ ਫੰਕਸ਼ਨ 'ਤੇ ਇਕੱਠੇ ਹੋ ਸਕਦੇ ਇਹ ਇੱਕ ਉੱਥੇ ਜਦੋਂ ਆਪਾਂ ਨੂੰ ਲੜਾਉਣਾ ਬਾਂਦਰਾਂ ਵਾਂਗੂ ਲੜਾਈ ਦੇਖਣੀ ਤੇ ਉੱਥੇ ਅਲੱਗ ਕਿਉਂ? ਸਾਰੇ ਇਹਨਾਂ ਨੇ ਪੋਲੀਟੈਕਸ਼ਨ ਦੇ ਲੀਡਰ ਨੇ ਇਹ, ਕੋਈ ਕਾਂਗਰਸ ਅੱਲੀਆਂ, ਕੋਈ ਅਕਾਲੀ ਦਲ ਅੱਲੀਆਂ। ਆਪਾਂ ਦੇਖਦੇ ਵੀ ਹਾਂ ਕਿ ਫਲਾਨਾ ਫਲਾਨੇ ਨਾਲ ਫੋਟੋ ਜੋ, ਬਸ ਇਹਨਾਂ ਨੇ ਇੱਕ ਕੀ ਹੈ ਆਪਾਂ ਨੂੰ ਵਰਤ ਰਹੇ ਆ। ਅਸੀਂ ਤਾਂ ਵੀਰ ਛੱਡ ਕੇ ਸਾਈਡ 'ਤੇ ਹਾਂ। ਪਰਮਾਤਮਾ ਨੇ ਸਾਨੂੰ ਬਹੁਤ ਕੁਛ ਦਿੱਤਾ, kabaddi ਨੇ ਖਾਸ ਕਰਕੇ ਸਾਨੂੰ ਇੱਕ ਨਾਂ ਦਿੱਤਾ ਫੌਜੀ। ਫੌਜੀ ਜੇ ਮੈਂ ਬਣਿਆ ਸੀ ਉਹ ਫੌਜ ਨੇ ਦਿੱਤਾ ਸੀ, ਪਰ kabaddi ਨੇ ਮੈਨੂੰ ਉਹ ਫੌਜੀ ਦਾ ਰੁਤਬਾ ਦਿੱਤਾ, ਫੌਜੀ ਰੌਂਤਾ। ਅੱਜ ਮੈਂ ਜਿੱਥੇ ਵੀ ਜਾਂਦਾ ਮੈਨੂੰ ਮਾਣ ਮਹਿਸੂਸ ਹੁੰਦਾ ਜਦੋਂ ਦੋ ਚਾਰ ਯਾਰ ਦੋਸਤ ਤਾਂ ਮਿਲਦੇ ਹੀ ਆ, ਜਿਹੜੇ ਮਰਜ਼ੀ ਪਿੰਡ ਜਾਵਾਂ, ਸ਼ਹਿਰ ਜਾਵਾਂ, ਕਿ ਬਾਈ ਫੌਜੀ, ਹੈ ਨਾ। ਯਾਰ ਤੁਹਾਡਾ ਵੀ ਬਹੁਤ ਜ਼ਿਆਦਾ ਨਾਂ ਹੈ, ਤੁਸੀਂ ਵੀ ਤਕੜੇ ਆ, ਕੋਈ ਮਾੜਾ ਨਹੀਂ ਗਾ, ਪਰ ਤੁਹਾਡੀ ਜਿਹੜੀ ਸੋਚ ਹੈ ਨਾ ਉਹ ਮਾੜੀ ਹੋ ਗਈ। ਹੁਣ ਮੈਂ ਅਪੀਲ ਕਰਦਾ, ਤੁਹਾਨੂੰ ਪਤਾ ਹੀ ਹੈ ਯਾਰ, ਆਪਾਂ ਕੋਈ ਗੱਲ ਨਹੀਂ ਕਿ ਕਿੰਨੀਆਂ ਮੌਤਾਂ ਹੋਈਆਂ kabaddi ਦੇ ਵਿੱਚ, ਹਰ ਇੱਕ ਤੋਂ ਲੁਕੀ ਨਹੀਂ, ਕੋਈ ਕਹਿੰਦਾ ਨਹੀਂ, ਕੋਈ ਕਹਿ ਦਿੰਦਾ। ਸਾਡਾ ਭਰਾ ਜੱਸ ਹੈ ਨਾ, ਥੰਮ ਵਰਗਾ ਜਵਾਨ ਸੀ ਯਾਰ, ਇੰਨਾ ਸਿਆਣਾ ਸੀ, ਅਸੀਂ ਕਦੇ ਸੋਚਿਆ ਵੀ ਨਹੀਂ ਸੀ ਵੀ ਬੰਦਾ ਇਹ ਰਾਹ ਪੈ ਜਾਊਗਾ। sukhman chohla ਸਾਹਿਬ ਦੀ ਹੁਣ ਹੋਈ ਮੌਤ, ਉਦੋਂ ਪਹਿਲਾਂ ਵੀ ਅੰਬੀ ਅਠੂਰ ਦੀ ਮੌਤ ਹੋਈ। ਕਿਹੜੀਆਂ ਕਿਹੜੀਆਂ ਗਿਣਾਈਏ ਤੁਹਾਨੂੰ ਕਿ ਕੀ ਘਾਟਾ ਪਿਆ। ਆਪਾਂ ਪੋਸਟਾਂ ਪਾਉਣੇ ਆ, ਹੈ ਨਾ, ਪੋਸਟਾਂ ਪਾ ਕੇ ਬਸ ਪੋਸਟਾਂ 'ਤੇ ਛੱਡ ਦਿੰਦੇ ਹਾਂ ਕਿ ਦਸ ਦਿਨ ਚੱਲੀ ਜਾਂਦਾ ਬਾਈ ਜੀ, kabaddi ਨੂੰ ਘਾਟਾ ਪਿਆ।
kabaddi ਨੂੰ ਘਾਟਾ ਨਹੀਂ ਪਿਆ, ਉਹਦੇ ਮਾਂ ਪਿਓ ਨੂੰ ਘਾਟਾ ਪੈਂਦਾ। ਉਹਦੇ ਮਾਂ ਪਿਓ ਨੂੰ ਪੁੱਛੋ ਕਦੇ, ਕੱਲੀਆਂ ਪੋਸਟਾਂ ਪਾਉਣ ਤੋਂ ਬਾਅਦ ਆਪਾਂ ਉਹਨਾਂ ਦੇ ਘਰ ਗਏ ਹਾਂ? ਭੋਗ 'ਤੇ ਵੀ ਨਹੀਂ ਜਾਂਦੇ ਅੱਧੇ। sukhman chohla ਸਾਹਿਬ ਜ਼ਿਆਦਾ ਤਕੜਾ ਸੀ ਤਾਂ ਉਹਦੇ ਜਾ ਕੇ ਬਹੁਤ ਲੋਕਾਂ ਨੇ ਉੱਥੇ ਅਫਸੋਸ ਜ਼ਾਹਰ ਕੀਤਾ ਨਹੀਂ। ਆਮ ਪਲੇਅਰਾਂ ਦੇ ਕੋਈ ਭੋਗ 'ਤੇ ਵੀ ਨਹੀਂ ਮੈਂ ਦੇਖਿਆ ਕਿ ਉਹਦੇ ਭੋਗ 'ਤੇ ਜ਼ਿਆਦਾ ਬੰਦੇ ਹੋਣਗੇ। ਚਲੋ ਭੋਗ 'ਤੇ ਚੱਲ ਜਾਂਦੇ ਤਾਂ ਭੋਗ ਤੋਂ ਬਾਅਦ ਵੀ ਕਿਹੜਾ ਬੰਦਾ ਮੈਨੂੰ ਦੱਸੇ ਕਿ ਅਸੀਂ ਉਹਦੇ ਪਰਿਵਾਰ ਲਈ ਆਹ ਕੀਤਾ, ਹੈ ਨਾ। ਇਹਨਾਂ ਚੀਜ਼ਾਂ ਨੂੰ ਆਪਾਂ ਛੱਡ ਕੇ ਯਾਰ ਸਾਰਾ ਕਾਸੇ ਨੂੰ ਛੱਡੀਏ। ਹੁਣ ਤਾਂ ਅੰਤ ਹੀ ਆ, ਇਹ ਸਮਝ ਲਓ ਕਿ ਜੇ ਹਜੇ ਵੀ ਨਾ ਆਪਾਂ ਖੜ੍ਹੇ ਹੋਏ ਤਾਂ ਫਿਰ ਤਾਂ kabaddi ਦਾ ਅੰਤ ਹੈ। ਪੈਸਾ kabaddi 'ਚ ਬਹੁਤ ਵਾੜਤਾ, ਪੈਸੇ ਦੀ ਕੋਈ ਗੱਲ ਨਹੀਂ, ਦੋ ਰਾਏ ਨਹੀਂ ਕਿ ਪੈਸਾ, ਪਰ ਪੈਸਾ ਵੀ kabaddi ਦੇ ਵਿੱਚ ਵੀਰ ਸੌ ਦੇ ਵਿੱਚੋਂ ਦਸ ਪਲੇਅਰਾਂ ਤੱਕ ਹੀ ਪਹੁੰਚ ਹੁੰਦੀ ਹੈ। ਜਿਹੜੇ ਮਾੜੇ ਪਲੇਅਰ ਆ ਉਹਨਾਂ ਨੂੰ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ, ਰੋਂਦੇ ਆ ਵਿਚਾਰੇ, ਹੈ ਨਾ। ਵੰਡ ਕੇ ਦਿਓ ਯਾਰ ਕਿਰਾਇਆ, ਕਮ ਸੇ ਕਮ ਕਿਰਾਇਆ ਤਾਂ ਕਮੇਟੀਆਂ ਇੱਕੋ ਜਿਹਾ ਦਿਓ। ਉੱਥੇ ਤਾਂ ਈਰਖਾ ਨਾ ਕਰੋ ਨਵੇਂ ਮੁੰਡਿਆਂ ਨਾਲ, ਫੇਰ ਹੀ ਉਹ ਤਕੜੇ ਹੋਣਗੇ ਜੇ ਉਹਨਾਂ ਨੂੰ ਪੈਸਾ ਦਿਓਗੇ। ਯਾਰ ਮਨ ਭਰਿਆ ਆਉਂਦਾ ਇਹੋ ਜਿਹੀਆਂ ਗੱਲਾਂ ਸੋਚ ਕੇ ਕਦੇ ਕਰਕੇ ਕਿ ਅਸੀਂ ਵੀ ਇਹ 'ਚ ਦੌਰ ਚੋਂ ਲੰਘੇ ਹਾਂ। ਜਦੋਂ ਅਸੀਂ ਤਕੜੇ ਸੀ ਯਾਰ, ਉਹੀ ਗੱਲ ਆ ਗਈ ਕਿ ਸਾਨੂੰ ਤਾਂ ਲੋਕ ਕਿਰਾਇਆ ਪਹਿਲਾਂ ਦਿੰਦੇ ਸੀ ਅਤੇ ਦੂਜੇ ਵਿਚਾਰੇ ਪਲੇਅਰ ਸਾਡੇ ਕੋਲੇ ਆਉਂਦੇ ਸੀ, ਬਾਈ ਸਾਨੂੰ ਕਿਰਾਇਆ ਨਹੀਂ ਦਿੰਦੇ। ਅਤੇ ਦੋ ਤਿੰਨ ਟੂਰਨਾਮੈਂਟ ਜ਼ਿਆਦਾ ਲੋਕ ਮੈਨੂੰ ਕਹਿੰਦੇ ਸੀ ਫੌਜੀ ਰੌਲਾ ਪਾਉਂਦਾ। ਰੌਲਾ ਨਹੀਂ ਸੀ ਪਾਉਂਦਾ ਯਾਰ, ਮੈਂ ਉਹਨਾਂ ਦੇ ਹੱਕ 'ਚ ਖੜ੍ਹਦਾ ਸੀ ਉਦੋਂ ਵੀ। ਮੈਨੂੰ ਪੂਰਾ ਜ਼ਿਆਦਾ ਧੌਲੇ ਟੂਰਨਾਮੈਂਟ 'ਤੇ ਕੁਲਡ ਵਾਲੇ ਫੌਜੀ ਨੇ ਵੀ ਸਾਡਾ ਸਾਥ ਦਿੱਤਾ। ਵਧੀਆ ਟੀਮਾਂ ਸੀ ਸਾਡੀਆਂ, ਅਸੀਂ ਪੂਰਾ ਟੂਰਨਾਮੈਂਟ ਬੰਦ ਕਰਕੇ ਗੱਡੀਆਂ ਜਾਂ ਬਰਾਤ ਦਾ ਕਾਫਲਾ ਜਾਂਦਾ ਸੀ, ਇੱਕ ਕਿਰਾਇਆ ਨਾ ਪਲੇਅਰਾਂ ਨੂੰ ਦੇਣ ਦੀ ਖਾਤਰ ਉਹਨਾਂ ਦਾ ਸਟੈਂਡ ਲੈ ਕੇ, ਕਿਉਂਕਿ ਅਸੀਂ ਜਿੱਤਦੇ ਸੀ, ਪਰ ਉਹਨਾਂ ਦੀ ਖਾਤਰ ਅਸੀਂ ਸਾਰਾ ਕੁਛ ਛੱਡ ਕੇ ਉੱਥੋਂ ਤੁਰੇ। ਹੁਣ ਕੋਈ ਕਿਸੇ ਦਾ ਸਾਥ ਨਹੀਂ ਦੇ ਰਿਹਾ। ਸਾਥ ਕਿਹਨੇ ਦੇਣਾ? ਵੀਹ ਹਜ਼ਾਰ ਰੁਪਈਆ ਲੈ ਕੇ ਪਲੇਅਰ ਵੜਦਾ ਤਕੜਾ, ਭੈਣ ਮਰਾਉਂਦਾ, ਕੋਈ ਜਿੱਤੇ ਕੋਈ ਹਾਰੇ, ਉਹਦੇ ਪੈਸੇ ਤਾਂ ਪਹਿਲਾਂ ਹੁੰਦੇ ਆ। ਉਹ ਕਮੇਟੀ ਵਾਲਿਆਂ ਨੂੰ ਵੀਰਾਂ ਨੂੰ ਇਹ ਚਾਹੀਦਾ ਕਿ ਜਿਹੜੇ ਪਲੇਅਰਾਂ ਨੂੰ ਤੁਸੀਂ ਪੈਸਾ ਨਹੀਂ ਦੇ ਰਹੇ, ਆਉਣ ਵਾਲੇ ਉਹ ਵੀ ਸਟਾਰ ਹੋਣਗੇ। ਹਰ ਇੱਕ ਨੂੰ ਪੈਸਾ ਦਿਓ ਯਾਰ, ਜਿੱਤ ਹਰ ਅਗਲੇ ਦੇ ਵੱਸ ਦੀ ਆ। ਪਹਿਲਾਂ ਕਿਸੇ ਨੂੰ ਪੈਸਾ ਨਾ ਦਿਓ ਪਲੇਅਰ ਨੂੰ, ਉਹੀ ਪੈਸਾ ਕਿਰਾਏ 'ਚ ਦਿਓ ਤੁਸੀਂ। ਮੇਰੀਆਂ ਗੱਲਾਂ ਮੈਨੂੰ ਪਤਾ ਵੀ ਅੱਜ ਕਈਆਂ ਨੂੰ ਚੁੱਭਣੀਆਂ। ਬਾਕੀ ਜਿਹੜੇ ਪ੍ਰਮੋਟਰ ਹੈ ਉਹਨਾਂ ਕੋਲੇ ਸੀਟਾਂ ਹੀ ਰਾਖਵੀਆਂ, ਜਿਹੜੇ ਉਹਨਾਂ ਦੇ ਛਿੱਟੇ ਮਾਰਦੇ ਆ ਸਾਰਾ ਸਾਰਾ ਦਿਨ ਬਾਈ ਜੀ ਬਾਈ ਜੀ, ਜਾਂ ਉਹਨਾਂ ਦੇ ਘਰ ਦੇ ਜਾ ਕੇ ਕੁੱਤੇ ਨਵਾਉਂਦੇ ਆ, ਉਹ ਤਾਂ ਸਟਾਰ ਆ ਉਹਨਾਂ ਲਈ, ਚਾਹੇ ਉਹ ਪੈਂਟ ਲੈਣ ਚਾਹੇ ਨਾ ਲੈਣ। ਇਹ ਸਾਡੇ ਸਮੇਂ ਤੋਂ ਕੀ, ਸਾਡੇ ਪਹਿਲਾਂ ਵਾਲੇ ਸਮੇਂ ਤੋਂ ਵੀ ਚੱਲਦਾ ਆ ਰਿਹਾ। ਪਹਿਲਾਂ ਵਾਲੇ ਵੀ ਵੱਡੇ ਭਰਾਵਾਂ ਤੋਂ ਸੁਣਿਆ ਸੀ ਕਿ ਆਹ ਕੁਛ ਹੈਗਾ kabaddi 'ਚ, ਠੀਕ ਹੈ ਨਾ। ਚੋਰੀ ਚਕੱਤੀ ਨੂੰ ਕੱਢੋ ਯਾਰ, ਈਰਖਾ ਕੱਢੋ, ਛੱਟੇ ਮਾਰਨੇ ਬੰਦ ਕਰੋ। ਕਦੇ ਤੁਸੀਂ ਦੇਖਿਆ ਫੌਜੀ ਰੌਂਤਾ ਕਿਸੇ ਦੇ ਗੋਡਿਆਂ 'ਚ ਲਿਟਦਾ? ਕੋਈ ਬੰਦਾ ਕਹਿ ਦੇ ਕਿਸੇ ਤੋਂ ਨੀਕਰ ਜਰਾ ਮੰਗੀ ਹੋਏ, ਐਨ ਆਰ ਆਈ ਤੋਂ ਕਿਤੇ ਹੋਰ ਕਰਿਆ ਹੋਵੇ। ਉਹ ਭਰਾ ਮੇਰੇ, ਅਣਖ ਨਾ ਜਿਉਮੋ, ਅਣਖ ਨਾ ਰਹੋ, ਤੁਸੀਂ ਵੀ ਪਲੇਅਰ ਆ ਯਾਰ।
ਮੈਂ ਇੱਕ ਪਲੇਅਰ 'ਤੇ ਹੁਣ ਦੇ ਟਾਈਮ ਵੀ ਦੇਖਿਆ ਕਿ ਇੰਨਾ ਸਿਆਣਾ ਪਲੇਅਰ ਯਾਰ, ਉਹ ਨਸ਼ੇ ਦੀ ਲਤ ਦੇ ਵਿੱਚ ਉਹ ਬੰਦਾ ਸਾਨੂੰ ਕਹਿ ਰਿਹਾ ਕਿਤੇ ਫੰਕਸ਼ਨ 'ਤੇ ਕਿ ਬਾਈ ਜੀ ਤੁਸੀਂ ਨਾ ਦੋ ਕੁ ਮਿੰਟ ਜਾ ਸਕਦੇ ਆ, ਮੈਨੂੰ ਆਦਤ ਹੈ ਭੰਗ ਲਾਉਣ ਦੀ ਪੈ ਗਈ ਅਤੇ ਮੈਂ ਭੰਗ ਲਾ ਲਾਂ। ਅਤੇ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀਰੇ ਭੰਗ ਨਹੀਂ, ਇਹ ਚਿੱਟਾ ਲਾਊਗਾ। ਅਤੇ ਉਹਦੇ ਬੁੱਲ ਸੁੱਕੇ ਹੋਏ। ਇਹੋ ਜਿਹੇ ਪਲੇਅਰ ਯਾਰ ਜਿਨ੍ਹਾਂ 'ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਇੰਨੇ ਸਿਆਣੇ ਪਲੇਅਰ ਵੀ ਇਹ ਲੱਤ ਪੈ ਗਏ ਯਾਰ। ਜੇ ਹਜੇ ਵੀ ਆਪਾਂ ਇਹ ਦੌਰ ਨੂੰ ਕਿਸੇ ਪਾਸੇ ਨਾ ਮੋੜਿਆ ਨਾ, ਆਉਣ ਵਾਲੇ ਦਿਨਾਂ 'ਚ, ਹਫ਼ਤੇ 'ਚ ਨਹੀਂ ਤਿੰਨ ਦਿਨ ਬਾਅਦ ਖਬਰ ਆਇਆ ਕਰੂ ਕਿ ਅਟੈਕ ਨਾਲ ਮੌਤ। ਤੁਹਾਨੂੰ ਪਤਾ ਹੀ ਆ ਯਾਰ ਅਟੈਕ ਨਾਲ ਮੌਤ ਕਿਹਦੀ ਹੁੰਦੀ ਆ, ਓਵਰਡੋਜ਼ ਹੀ ਆ। ਪਿੰਡਾਂ ਦੇ ਵਿੱਚ ਕਿਸੇ ਜੱਟ ਦੀ ਤਾਂ ਅਟੈਕ ਨਾਲ ਮੌਤ ਨਹੀਂ ਹੋਈ। ਚਾਲੀ ਪੰਤਾਲੀ ਸਾਲ ਤੋਂ ਬਾਅਦ ਕੋਈ ਮੇਰੇ ਵਰਗਾ ਦਾਰੂ ਦੂਰੂ ਜ਼ਿਆਦਾ ਪੀ ਕੇ ਸੌਂ ਗਿਆ ਤਾਂ ਕਦੇ ਹੋ ਸਕਦਾ, ਨਹੀਂ ਤਾਂ ਇੰਪੋਸੀਬਲ ਆ ਯਾਰ। ਵੀਰ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ, ਦੇਖੋ kabaddi ਦੇ ਪ੍ਰਮੋਟਰਾਂ ਨੂੰ ਵੀ ਮੈਂ ਇਹੀ ਕਹਿਣੀ ਚਾਹੁੰਦਾ ਕਿ ਤੁਹਾਡੇ ਕੋਲੇ ਪੈਸਾ ਬਹੁਤ ਹੈ, ਪਰ ਵੀਰ ਤੁਹਾਡੇ ਕੋਲੇ ਕਲਾ ਹੈ ਨਹੀਂ ਗੀ, ਤੁਸੀਂ ਕਬੱਡੀ ਨਹੀਂ ਖੇਡੇ ਹੋਏ, ਠੀਕ ਹੈ। ਤੁਸੀਂ ਆਪਦੇ ਪੈਸੇ ਦੇ ਸਿਰ 'ਤੇ kabaddi ਨੂੰ ਖਰੀਦਣਾ ਚਾਹੁੰਦੇ ਆ, ਜੇ ਖਰੀਦਣਾ ਚਾਹੁੰਦੇ ਆ ਤਾਂ ਸਹੀ ਤਰੀਕੇ ਨਾਲ ਖਰੀਦੋ, ਸਾਥ ਦਿਓ ਯਾਰ, kabaddi ਦਾ ਸਾਥ ਦਿਓ, kabaddi ਨੂੰ ਖਰੀਦ ਕੇ ਆਪਣੀ ਝੋਲੇ 'ਚ ਨਾ ਪਾਓ। ਤੁਸੀਂ ਅਕੈਡਮੀਆਂ ਬਣਾ ਲਈਆਂ, ਅਮਰੀਕਾ 'ਚ ਕਿੰਨਾ ਰੌਲਾ ਪਿਆ ਕਿ ਇੱਕ ਹੀ ਟੀਮ ਬਣੀ ਜੀ, ਇੱਕ ਹੀ ਟੀਮ ਬਣੀ, ਲੋਕਾਂ ਨੇ ਕੀ ਵੇਖਿਆ ਉੱਥੇ? ਕੁਛ ਨਹੀਂ ਦੇਖਿਆ। ਪੈਸੇ ਦੇ ਤੇ ਇੱਕ ਟੀਮ ਨੂੰ ਤਕੜੀ ਕਰਕੇ ਖੜਿਆ ਕੇ ਜਿੱਤ ਗਈ। ਕੈਨੇਡਾ ਦੇ ਵਿੱਚ ਵਧੀਆ ਮੈਚ ਹੋਇਆ, ਤਕੜੀਆਂ ਟੀਮਾਂ ਬਣੀਆਂ, ਬਰਾਬਰ ਦੀਆਂ ਕੁਛ ਟੀਮਾਂ ਬਣੀਆਂ। ਇੰਡੀਆ ਦੇ ਵਿੱਚ ਕੁਛ ਟੀਮਾਂ ਜਿਹੜੀਆਂ ਇੱਕੇ ਦਮ ਹੀ ਬਣ ਗਈਆਂ, ਜ਼ਿਆਦਾ ਤਕੜੀਆਂ ਬਣਾ ਲਈਆਂ ਕਿ ਆਹ ਬੰਦਾ ਸਾਨੂੰ ਖੱਜਲ ਕਰਦਾ, ਇਹਨੂੰ ਦਸ ਲੱਖ 'ਚ ਖਰੀਦੋ। ਉਹੀ ਦਸ ਲੱਖ ਚਾਰ ਪਲੇਅਰਾਂ ਨੂੰ ਦਿਓ ਢਾਈ ਢਾਈ ਕਰਕੇ ਯਾਰ, ਟੀਮਾਂ ਦੋ ਖੜੀਆਂ ਕਰ ਦਿਓ, ਇੱਕ ਦੀਆਂ ਕੀ ਦੋ ਬਣਾ ਦਿਓ ਇੱਕ ਨਾਂ 'ਤੇ, ਦੋਨਾਂ ਫੈਡਰੇਸ਼ਨਾਂ 'ਚ ਪਾ ਦਿਓ। ਇੱਕ ਇੱਕ ਬੰਦੇ ਨੂੰ ਇੰਨਾ ਇੰਨਾ ਪੈਸਾ ਸੱਟ ਕੇ ਤੁਸੀਂ ਦੂਜਿਆਂ ਦਾ ਤਾਂ ਹੱਕ ਮਾਰੀ ਜਾਂਦੇ ਹੋ ਨਾ। ਕਿਤੇ ਕਰੋ kabaddi ਲਈ ਕਰੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਅਸੀਂ ਵੀ ਖੁਸ਼ ਹਾਂ ਕਿ ਤੁਸੀਂ kabaddi ਲਈ ਕੁਛ ਕਰ ਰਹੇ ਆ, ਪਰ kabaddi 'ਚ ਉਹਨੂੰ ਹੱਕ ਦਿਓ ਜਿਨ੍ਹਾਂ ਦਾ ਬਣਦਾ। ਜਿਹੜੇ ਪਲੇਅਰ ਆ ਉਹਨਾਂ ਨੂੰ ਰੋਕੋ ਵੀ ਬਾਈ ਚੈੱਕਅਪ ਕਰੋ ਯਾਰ, ਨਸ਼ੇ ਚੈੱਕਅਪ ਕਰੋ। ਨਸ਼ੇ ਚੈੱਕਅਪ ਦੇ ਬਹਾਨੇ 'ਤੇ ਪਲੇਅਰਾਂ ਤੋਂ ਪੈਸੇ ਲਏ ਗਏ ਪਹਿਲਾਂ ਵੀ। ਉਦੋਂ ਮੈਂ ਵੀ ਖੇਡਦਾ ਸੀ, ਮੈਂ ਛੱਡੀ ਉਹਨਾਂ ਦਿਨਾਂ 'ਚ ਛੱਡੀ, ਕੋਈ ਮੇਰੇ ਸੱਟ ਨਹੀਂ ਸੀ, ਕੋਈ ਫੇਟ ਨਹੀਂ ਸੀ, ਕੁਛ ਨਹੀਂ ਸੀ, ਉੱਦਾਂ ਹੀ ਛੱਡ ਕੇ ਪਾਸੇ ਹੋਏ। ਤੀਹ ਤੀਹ ਹਜ਼ਾਰ ਰੁਪਈਆ ਲਿਆ ਸਾਥੋਂ, ਕੀ ਇੱਕ ਪਿਸ਼ਾਬ ਟੈਸਟ ਕਰਾ ਕੇ, ਪਿਸ਼ਾਬ ਵੀ ਅੰਦਰ ਕੀ ਪਤਾ ਕਿਹਦਾ ਲਾ ਲਾ ਕੇ ਗਾਹਾਂ ਗਿਆ, ਪਿਸ਼ਾਬ ਦੇ ਤੀਹ ਤੀਹ ਹਜ਼ਾਰ ਰੁਪਈਆ ਟੈਸਟ ਦਾ। ਪੈਸਾ ਕਮਾਇਆ, ਪੈਸਾ ਗਿਆ, ਚੋਰੀ ਆਉਂਦੀ ਆ, ਚੋਰੀ ਕਰਕੇ ਲੋਕ ਤੁਰੇ ਜਾਂਦੇ ਆ, ਠੀਕ ਹੈ। ਪਰ ਹੁਣ ਲਾਸਟ 'ਤੇ ਤੁਹਾਨੂੰ ਮੈਂ ਇੱਕੋ ਹੀ ਗੱਲ ਕਹਿਣਾ ਸਾਰੇ ਵੀਰਾਂ ਨੂੰ, ਜੇ ਤਾਂ ਸਹਿਮਤ ਹੋਏ ਤਾਂ ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਤੁਸੀਂ ਉੱਤੇ ਮੇਰਾ WhatsApp ਵੀ ਚੱਲਦਾ, ਤੁਸੀਂ ਆਪਦਾ ਨਾਂ ਅਤੇ ਐਡਰੈਸ ਮੈਨੂੰ ਪੂਰਾ ਭੇਜ ਦਿਓ, ਅਸੀਂ ਤੁਹਾਡੇ ਤੱਕ ਪਹੁੰਚ ਕਰਾਂਗੇ। ਹਰ ਇੱਕ ਜ਼ਿਲ੍ਹੇ ਦੇ ਜਿੰਨੇ ਵੀ ਪੁਰਾਣੇ ਪਲੇਅਰ ਜਾਂ ਕੋਈ ਸਮਾਜ ਸੇਵੀ ਸੰਸਥਾ ਜਾਂ ਜਿਹੜੇ ਵੀ ਸਾਡੇ ਨਾਲ ਤੁਰ ਸਕਦੇ ਬੰਦੇ, ਇਹ ਵੀਰੇ ਇੱਕ ਐ ਨਹੀਂ ਤੋਰਾ ਕਿ ਇਕੱਲੇ ਨੰਬਰ ਭੇਜ ਦੋਗੇ, ਇਹ ਆਪਾਂ ਨੂੰ ਇੱਕ ਜਿੱਦਾਂ ਜੰਗ ਲੜਨੀ ਪੈਣੀ ਆ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਅੱਠ ਦਸ ਬੰਦੇ ਆਪਾਂ ਉਹਨਾਂ ਨੂੰ ਡੀ ਸੀ ਦਫ਼ਤਰ ਲੈਟਰ ਦੇਵਾਂਗੇ ਕਿ ਆਹ ਥਾਂ 'ਤੇ ਟੂਰਨਾਮੈਂਟ ਹੁੰਦਾ ਜੀ, ਇੱਥੇ ਨਸ਼ਾ ਇਹਨੂੰ ਚੈੱਕ ਕੀਤਾ ਜਾਵੇ, ਸਾਨੂੰ ਸਰਕਾਰੀ ਗਨਮੈਨ ਦਿੱਤੇ ਜਾਣ, ਸਿਕਿਉਰਿਟੀ ਨਾਲ ਸਰਕਾਰੀ ਡਾਕਟਰ ਦਿੱਤਾ ਜਾਵੇ। ਉਹ ਟੂਰਨਾਮੈਂਟ 'ਤੇ ਅਸੀਂ ਜਾ ਕੇ ਪੰਜ ਜਾਂ ਚਾਰ ਪਲੇਅਰਾਂ ਦੇ, ਚਾਹੇ ਉਹ ਫੈਡਰੇਸ਼ਨ ਦਾ ਮੈਚ ਹੋਵੇ ਚਾਹੇ ਉਹ ਸੈਂਪਲ ਮੈਚ ਹੋਵੇ, ਅਸੀਂ ਉਹਨਾਂ ਦੇ ਸੈਂਪਲ ਲੈ ਕੇ ਸਰਕਾਰੀ ਤੌਰ 'ਤੇ ਚੈੱਕਅਪ ਕਰੋ ਕਿ ਸਰਕਾਰ ਨੂੰ ਵੀ ਪਤਾ ਲੱਗ ਜੇ ਕਿ ਹਾਂ kabaddi 'ਚ ਨਸ਼ਾ 'ਤੇ ਕੋਈ ਇਹਨਾਂ ਨੂੰ ਲਾਹਨਤ ਪਵੇ। ਜਿਹੜੇ ਵੀ ਬੰਦੇ ਸਹਿਮਤ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਮੈਨੂੰ ਅੱਠ ਦਸ ਬੰਦੇ ਨੰਬਰ ਸੈਂਡ ਕਰੋ ਕਿ ਆਪਾਂ ਇਹ ਰਾਹ ਤੁਰੀਏ, ਟੂਰਨਾਮੈਂਟ 'ਤੇ ਆਪਦੇ ਤੌਰ 'ਤੇ ਚੈੱਕਅਪ ਕਰੀਏ, ਨਾ ਤਾਂ ਕਿਸੇ ਪ੍ਰਮੋਟਰ ਨੇ ਕਰਨੇ ਆ ਨਾ ਕਿਸੇ kabaddi ਵਾਲੇ ਨੇ ਕਰਨੇ ਆ। ਬਾਕੀ ਗੱਲ ਕਿ ਰਹੀ ਗੈਂਗਸਟਰ ਦੀ, ਲੋਕ ਕਹਿੰਦੇ ਗੈਂਗਸਟਰ ਮਾੜੇ ਆ। ਮੈਂ ਕਹਿੰਦਾ ਜੇ ਗੈਂਗਸਟਰ kabaddi ਦੇ ਵਿੱਚ ਆਏ, ਉਹਨਾਂ ਵੀਰਾਂ ਦੀ ਵੀ ਕੋਈ ਮਜਬੂਰੀ ਆ, ਘਰੋਂ ਭੱਜੇ ਆ, ਪਰਚੇ ਹੋਏ ਆ ਉਹਨਾਂ 'ਤੇ, ਆਪਦੇ ਮਨ ਦੁਖੀ ਨਾਲ ਤੁਰਦੇ ਫਿਰਦੇ ਆ। ਮੈਨੂੰ ਨਹੀਂ ਪਤਾ ਕਿ ਉਹ ਕਿਹੜੇ ਰਾਹ ਤੁਰ ਕੇ ਕਿਉਂ ਭਟਕੇ ਆ, ਪਰ ਜੇ ਉਹ kabaddi 'ਚ ਆਏ ਆ ਤਾਂ kabaddi ਦਾ ਕੋਈ ਸੁਧਾਰ ਵੀ ਹੈਗਾ, ਨਹੀਂ ਤਾਂ ਹੁਣ ਨੂੰ ਦੋ ਚਾਰ ਸਾਲ ਪਹਿਲਾਂ ਹੀ ਖਤਮ ਹੋ ਜਾਣੀ ਸੀ। ਜਿਹੜੇ ਪਲੇਅਰਾਂ ਦੇ ਹਾਲ ਆ ਨਾ, ਪਿਛਲੇ ਸਾਲ ਮੈਨੂੰ ਕਿਸੇ ਬੰਦੇ ਨੇ ਕਿਹਾ ਕਿ ਅਕੈਡਮੀ ਚਲਾ ਲਾ, ਮੈਂ ਦੋ ਮੈਚਾਂ 'ਤੇ ਗਿਆ ਸੀ, ਮੈਂ ਦੇਖ ਕੇ ਦੱਸਦਾ। ਇਹਨਾਂ ਦੇ ਮਾਮੇ ਭੂਆ ਹੀ ਮਾਰੀ ਜਾਂਦੇ ਨਸ਼ੇ 'ਚ ਰੱਜੇ ਵੇ, ਕਦੇ ਪਹੁੰਚਦੇ ਨਹੀਂ ਸਿਰੇ, ਇੰਨੇ ਲਾਰੇ ਲਾਉਂਦੇ ਆ, ਉਹਨਾਂ ਤੋਂ ਡਰਦੇ ਹੀ ਮੈਚਾਂ ਮੂਚਾਂ 'ਤੇ ਪਹੁੰਚ ਜਾਂਦੇ ਆ। ਤੇ ਉਹਨਾਂ ਵੀਰਾਂ ਨੂੰ ਵੀ ਮੇਰੀ ਬੇਨਤੀ ਆ ਵੀ ਤੁਸੀਂ ਵੀ ਸਾਡਾ ਸਾਥ ਦਿਓ, ਤੁਸੀਂ ਵੀ ਯਾਰ ਮਾਵਾਂ ਦੇ ਪੁੱਤ ਆ, ਠੀਕ ਹੈ। ਇੱਕ ਤਰ੍ਹਾਂ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਕੋਈ ਸੁਧਾਰ ਲਿਆਉਣਾ ਚਾਹੁੰਦੇ ਹਾਂ ਤੇ ਮੇਰਾ ਵੀਰ ਜੇ ਹੋ ਸਕਦਾ ਤਾਂ ਤੁਸੀਂ ਸਾਨੂੰ ਪੂਰਾ ਸਪੋਰਟ ਕਰੋਗੇ। ਬਾਕੀ ਵੀਰ ਤੁਸੀਂ ਮੈਨੂੰ ਨੰਬਰ ਸੈਂਡ ਕਰੋ ਕਿ ਆਪਾਂ ਇਹਨੂੰ ਜਨਵਰੀ ਦੇ ਮਹੀਨੇ ਤੋਂ ਸ਼ੁਰੂਆਤ ਕਰੀਏ। ਜਨਵਰੀ ਦੇ ਮਹੀਨੇ ਤੋਂ ਸ਼ੁਰੂਆਤ ਕਰਾਂਗੇ, ਕੁਛ ਟੂਰਨਾਮੈਂਟਾਂ 'ਤੇ ਆਪਾਂ ਅਲੱਗ-ਅਲੱਗ ਜ਼ਿਲ੍ਹਿਆਂ 'ਚ ਪਹੁੰਚ ਕਰਾਂਗੇ। ਇਹ ਘਰ ਫੂਕ ਕੇ ਤਮਾਸ਼ਾ ਦੇਖਣਾ ਪੈਣਾ। ਇੱਥੇ ਇਹ ਵੀ ਨਹੀਂ ਕਿ ਆਪਾਂ ਨੂੰ ਕਿਸੇ ਨੇ ਪੈਸੇ ਦੇਣੇ ਆ, ਆਪਣੀਆਂ ਦਾ ਜੇਬਾਂ 'ਚੋਂ ਕਢਾਉਣ ਵਾਲੇ ਭਲਾ ਦੀ ਆ ਜਾਣਗੇ, ਰਸਤੇ 'ਚ ਸਾਲਿਆਂ ਨੇ ਦੋ ਪੈਗ ਲਾ ਕੇ ਖੜ੍ਹ ਕੇ ਕਿਤੇ ਕੱਢ ਲਓ ਇਹਨਾਂ ਦੇ। ਚੰਗੇ ਕੰਮ ਲਈ ਕਿਸੇ ਨੇ ਨਹੀਂ ਆਪਣੇ ਮੂਹਰੇ ਆਉਣਾ। ਆਉਣਾ ਤਾਂ ਆਪਾਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਪੁਰਾਣੇ ਪਲੇਅਰ ਆ ਜਾਂ ਐਨ ਆਰ ਆਈ ਵੀਰ ਆ ਜਿਹੜੇ kabaddi ਨੂੰ ਪਿਆਰ ਕਰਦੇ ਨਾ, ਪ੍ਰਮੋਟਰ ਆ ਜਿਹੜੇ, ਉਹ ਵੀ ਸਾਡਾ ਸਾਥ ਦਿਓ। ਅਸੀਂ ਤੁਹਾਡਾ ਯਾਰ ਉਦੋਂ ਵੱਧ ਸਾਥ ਦੇਵਾਂਗੇ। ਜੇ ਤੁਸੀਂ ਟੂਰਨਾਮੈਂਟ 'ਤੇ ਦਸ ਲੱਖ ਲਾਉਣੇ ਆ, ਉਹੀ ਟੂਰਨਾਮੈਂਟ ਤੁਹਾਡਾ ਪੰਜ ਲੱਖ 'ਚ ਹੋਊਗਾ। ਉਹੀ ਪੰਜ ਲੱਖ ਤੁਸੀਂ ਆਪਦੇ ਪਿੰਡ 'ਚ ਲਾਇਓ। ਇਹ ਗੱਲ ਨੂੰ ਤੁਸੀਂ ਮੈਥੋਂ ਲਿਖਾ ਕੇ ਲੈ ਲਓ। ਕਿਰਾਇਆ ਟੀਮਾਂ ਨੂੰ ਇੱਕੋ ਜਿਹਾ ਦਿਓ ਯਾਰ, ਨਵੇਂ ਪਲੇਅਰਾਂ ਦਾ ਵੀ ਧਿਆਨ ਰੱਖੋ, ਨਵੇਂ ਪਲੇਅਰਾਂ ਨੂੰ ਸਾਥ ਲਓ, ਜੋੜੋ ਉਹਨਾਂ ਨੂੰ। ਪੁਰਾਣਿਆਂ ਨੂੰ ਬਹੁਤ ਕੁਛ ਮਿਲ ਗਿਆ, ਠੀਕ ਹੈ। ਪੁਰਾਣੇ ਪਲੇਅਰਾਂ ਨੂੰ ਵੀ ਬੇਨਤੀ ਹੈ ਕਿ ਨਵਿਆਂ ਦਾ ਸਾਥ ਤੁਸੀਂ ਵੀ ਦਿਓ ਯਾਰ। ਮਾੜੀ ਮੋਟੀ ਆਪਣੇ ਵੱਲੋਂ ਆਪਣੀ ਚੀਜ਼ ਨੂੰ ਸੋਚੋ ਕਿ ਅੱਜ ਅਸੀਂ ਪੱਚੀ ਹਜ਼ਾਰ ਰੁਪਈਆ ਲੈ ਰਹੇ ਹਾਂ ਅਤੇ ਇੱਕ ਪਲੇਅਰ ਆ ਯਾਰ ਸਾਡੇ ਵਰਗਾ ਹੀ ਆ, ਜਦੋਂ ਅਸੀਂ ਨੀਕਰ ਚੱਕ ਕੇ ਤੁਰਦੇ ਸੀ ਉਹ ਵੀ ਨੀਕਰ ਚੱਕ ਕੇ ਤੁਰਦਾ, ਉਹਨੂੰ ਵੀ ਕੁਛ ਮਿਲੇ, ਹੱਕ ਮਿਲੇ। ਪੱਚੀ ਦੀ ਥਾਂ 'ਤੇ ਦਸ ਲੈ ਲਓ, ਪੰਦਰਾਂ ਦੂਜਿਆਂ ਨੂੰ ਕਹੋ ਕਮੇਟੀ ਨੂੰ ਕਿ ਪੰਦਰਾਂ ਬਈ ਕਿਰਾਇਆ ਦੇ ਦਿਓ।
ਜੇ ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਤੇ ਮੇਰਾ ਨੰਬਰ ਵੀ ਦਿੱਤਾ ਤੁਹਾਨੂੰ, ਮੈਂ ਦੇ ਦਿੰਦਾ, ਤੇ ਇਹ ਨੰਬਰ ਤੇ ਗਾਲਾਂ ਵੀ ਕੱਢ ਲਿਓ, ਪਰ ਕੱਢਿਓ ਥੋੜ੍ਹਾ ਜਿਹਾ ਕਮੈਂਟਾਂ 'ਚ ਨਾ ਕੱਢਿਓ, ਮੇਰਾ ਬਾਈ ਪਰਸਨਲੀ ਆ ਜਾਓ, ਠੀਕ ਹੈ ਨਾ। ਇੱਥੇ ਦੁਨੀਆ ਨੂੰ ਦਿਖਾਵਾ ਕਰਦੇ ਆਪਾਂ ਠੀਕ ਵੀ ਨਹੀਂ ਲੱਗਦੇ। ਤੇ ਮੇਰਾ ਨੰਬਰ ਨੋਟ ਕਰ ਲਓ ਬਾਈ ਜੀ, ਅਠਾਨਵੇਂ ਪੰਜ ਸੌ ਤਰਵੰਜਾ ਪਚਾਨਵੇਂ ਸੱਤ ਸੌ ਚਾਰ, ਅਠਾਨਵੇਂ ਪੰਜ ਸੌ ਤਰਵੰਜਾ ਪਚਾਨਵੇਂ ਸੱਤ ਸੌ ਚਾਰ। ਇਹ 'ਤੇ WhatsApp ਵੀ ਚੱਲਦਾ, ਇਹ 'ਤੇ ਕਾਲ ਵੀ ਹੋ ਸਕਦੀ ਹੈ। ਤੇ ਮੇਰਾ ਵੀਰ ਇਹਨੂੰ ਡਰਾਮਾ ਪਤਾ ਕੀ ਹੈ, ਹਰ ਰੋਜ਼ ਲੋਕ ਕੋਈ ਨਾ ਕੋਈ ਪੋਸਟ ਪਾਉਂਦਾ ਤੇ ਉਹਨੂੰ ਆਪਾਂ ਉੱਥੇ ਹੀ ਛੱਡ ਦਿੰਦੇ ਹਾਂ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਪੋਸਟ ਪਾਈ ਇਹਨੂੰ ਪੇਜਾਂ ਵਾਲਿਆਂ ਨੇ ਚੱਕਣਾ, ਕੀ ਲੈਣਾ ਸ਼ੋਹਰਤ ਲੈਣ ਦੀ ਖਾਤਰ। ਫੌਜੀ ਰੌਂਤੇ ਦੀਆਂ ਸੱਚੀਆਂ ਤੇ ਖਰੀਆਂ ਗੱਲਾਂ ਬਸ ਲਿਖ ਕੇ ਉਹਦੇ 'ਤੇ ਕਮੈਂਟ ਆ ਜਾਣਗੇ, ਥੋੜ੍ਹਾ ਜਿਹਾ ਉਹ ਹੋ ਜਾਊਗਾ, ਪੇਜ ਦੀ ਉਹ ਬਣ ਜੂਗੀ। ਆਪਾਂ ਇਹਨੂੰ ਇੱਥੇ ਨਹੀਂ ਛੱਡਣਾ ਹੁਣ। ਜੇ ਆਪਾਂ ਤੁਰੇ ਹਾਂ ਤਾਂ ਇਹਨੂੰ ਗੱਲ ਨੂੰ ਸਿਰੇ ਲਾਵਾਂਗੇ, ਸਿਰੇ ਲਾਉਣ ਦੀ ਖਾਤਰ ਹੀ ਤੁਰੇ ਹਾਂ, ਨਹੀਂ ਤਾਂ ਪਹਿਲਾਂ ਵੀ ਘਰੇ ਬੈਠੇ ਸੀ ਤੇ ਹੁਣ ਵੀ ਬੈਠ ਸਕਦੇ ਆ। ਮੈਨੂੰ ਲੱਗਦਾ ਮੇਰੇ ਸੱਤਰ ਪਰਸੈਂਟ ਯਾਰਾਂ ਦੋਸਤਾਂ ਨੂੰ ਪਤਾ ਕਿ ਮੇਰੀ ਜ਼ਿੰਦਗੀ ਕਿੰਨੀ ਸੈੱਟ ਹੈ। ਮੈਂ kabaddi ਵਾਲਿਆਂ ਦੇ ਵਿੱਚੋਂ ਨੜਿਨਵੇਂ ਪਰਸੈਂਟ ਤੋਂ ਸੈੱਟ ਹਾਂ, ਲਗਜ਼ਰੀ ਜ਼ਿੰਦਗੀ ਜਿਉਂ ਰਿਹਾ ਮੈਂ। ਪਰ ਮੈਂ ਇਹਨੂੰ ਯਾਰ ਬੱਚਿਆਂ ਨੂੰ ਸੁਣ ਕੇ, ਮੈਂ ਥੋੜ੍ਹੇ ਦਿਨ ਪਹਿਲਾਂ ਇੱਥੇ ਮੇਰੇ ਕੋਲੇ ਮੇਰਾ ਯਾਰ ਦੋਸਤ ਆਇਆ ਚੈਣਾ ਨੱਥੋਕਿਆਂ ਤੋਂ, ਕੈਨੇਡਾ ਤੋਂ। ਉਹਨੇ ਸਵੇਰੇ ਫੋਨ ਕਰਿਆ, ਕਹਿੰਦਾ ਬਾਈ ਜੀ ਲੰਡਿਆਂ ਵਾਲਿਆਂ ਨੂੰ ਕਿ ਬਾਈ ਆ ਗਏ ਖੇਡ ਕੇ? ਕਹਿੰਦੇ ਬਾਈ ਚਾਰ ਵਜੇ ਆਏ ਆ, ਸਵੇਰੇ ਚਾਰ ਵਜੇ ਮੈਚ ਖੇਡ ਕੇ ਵਾਪਸ ਆਏ ਲੰਡਿਆਂ ਦੀ ਟੀਮ ਲੰਬੀ ਤੋਂ। ਦੇਖੋ ਯਾਰ ਟੂਰਨਾਮੈਂਟਾਂ ਦੇ ਹਾਲ ਹੈਂ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਪਲੇਅਰ ਵੀ ਕੰਨ ਖੋਲ੍ਹ ਕੇ ਸੁਣ ਲਓ ਕਿ ਕਿਸੇ ਨੂੰ ਪਤਾ ਨਹੀਂ, ਮੈਨੂੰ ਸਾਰਾ ਪਤਾ ਹੈ, ਮੈਂ ਬੰਦਿਆਂ ਦੇ ਨਾਂ ਵੀ ਲੈ ਸਕਦਾ। ਸੰਗਰੂਰ ਤੋਂ ਬਾਈ ਜੀ ਮੈਂ ਬਾਜੇਖਾਨੇ ਨੂੰ ਟੀਮ ਚੱਲੀ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ 'ਚ। ਮੈਂ ਆਪਦੀਆਂ ਅੱਖਾਂ ਨਾਲ ਨਸ਼ਾ ਦੇਖਿਆ, ਅੱਖਾਂ ਨਾਲ ਖਾਂਦੇ ਵੀ ਦੇਖੇ, ਟੀਕੇ ਲਾਉਂਦੇ ਵੀ ਦੇਖੇ। ਅੱਧਾ ਪੌਣਾ ਘੰਟਾ ਮੈਂ ਬਾਜੇਖਾਨੇ ਗੱਡੀ ਪਹੁੰਚੀ ਨਹੀਂ, ਉਦੋਂ ਪਿੱਛੇ ਡੋਡ ਪਿੰਡ ਆਉਂਦਾ, ਉੱਥੇ ਖੜ੍ਹ ਕੇ ਉਹਨਾਂ ਨੇ ਬਾਹਰ ਅੰਦਰ ਜਾ ਕੇ ਆਪਦਾ ਸਮਾਨ ਲਾ ਕੇ ਉਹਦੇ ਹੀ ਟਾਇਟ ਹੋ ਗਏ ਯਾਰ। ਹਜੇ ਬਾਜਾਖਾਨਾ ਉੱਥੋਂ ਚਾਰ ਕਿਲੋ ਪੰਜ ਕਿਲੋਮੀਟਰ ਪਿੱਛੇ ਸੀ। ਮੈਚ ਦਾ ਪਤਾ ਨਹੀਂ ਉਹ ਤੋਂ ਬਾਅਦ ਕਦੋਂ ਬੋਲਣਾ ਸੀ। ਜੇ ਆਹੀ ਹਾਲ ਰਹੇ ਉਹਨਾਂ ਪਲੇਅਰਾਂ ਦੇ ਵਿੱਚੋਂ ਹੀ ਆਹ ਕੱਲ੍ਹ ਵਾਲੀ ਸਿੱਧੀ ਜਿਹੜੇ ਨੇ ਪ੍ਰਾਪਤ ਕਰੀ ਆ ਨਾ ਮੇਰੇ ਵੀਰ ਨੇ, ਉਹਨਾਂ ਪਲੇਅਰਾਂ ਦੇ ਵਿੱਚੋਂ ਹੀ ਸੀ। ਤੇ ਸਾਰੇ ਮੇਰੇ ਵੀਰ ਕਦੇ ਇਸੇ ਰਸਤੇ ਨਾ ਤੁਰ ਜਿਓ, ਪਿੱਛੇ ਮੁੜੋ, ਮਿਹਨਤ ਲਾਓ ਯਾਰ। ਮਿਹਨਤ ਨਾਲ ਪਹਿਲਾਂ ਵਾਲੇ ਬੰਦਿਆਂ ਨੇ ਮਿਹਨਤ ਲਾਈ ਆ, ਹਜੇ ਵੀ ਸਰੀਰ ਉਹਨਾਂ ਦੇ ਉਹੋ ਜਿਹੇ ਆ ਜਿਹੜੇ ਮਿਲਦੇ ਆ ਮੈਨੂੰ, ਮੇਰੇ ਯਾਰ ਦੋਸਤ ਮਿਲਦੇ ਆ, ਜਿੰਨੇ ਵੀ ਮੇਰੇ ਨਾਲ ਖੇਡੇ ਜਾਂ ਮੈਥੋਂ ਪਹਿਲਾਂ ਦੇ ਵੀ ਖੇਡੇ ਹੋਏ ਆ। ਕਿਸੇ ਨੂੰ ਵੇਖੋ, ਕਾਕੇ ਫਤਿਹਗੜ੍ਹੀਏ ਨੂੰ ਦੇਖੋ, ਬਬਲੀ ਚੜੈਕ ਨੂੰ ਦੇਖੋ ਯਾਰ, ਲਾਲੇ ਤੁੰਗ ਵਾਲੀਏ ਨੂੰ ਦੇਖੋ, ਫਿਟਨੈਸ ਆ ਉਹਨਾਂ ਦੀ। ਜੇ ਪਹਿਲਾਂ ਦੀ ਮਿਹਨਤ ਲਾਈਏ ਤਾਂ ਹਜੇ ਵੀ ਫਿੱਟ ਆ ਉਹ। ਤੁਹਾਡੇ ਸਰੀਰ ਮਾਂ ਦੇ ਪੁੱਤੋ, ਜਿਵੇਂ ਬੁੜੀ ਨੂੰ ਬੱਚਾ ਹੋ ਕੇ ਉਦੋਂ ਬਾਅਦ ਹੁੰਦੀ ਹੈ ਨਾ ਛਾਤੀ ਢਲਕ ਜਾਂਦੀ ਹੈ, ਤੁਹਾਡੀ ਉਦੋਂ ਜ਼ਿਆਦਾ ਬੁਰੇ ਹਾਲਾਤ ਹੋ ਜਾਂਦੇ ਆ ਜਦੋਂ ਤੁਸੀਂ ਸਮਾਨ ਛੱਡਦੇ ਆ।
ਫਿਟਨੈਸ ਨਹੀਂ ਤੁਹਾਡੀ, ਤੁਹਾਡਾ ਅੰਤ ਆ ਇਹ, ਤੁਸੀਂ kabaddi ਦਾ ਵੀ ਅੰਤ ਲਿਆ ਰਹੇ ਹੋ। ਮੈਂ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪ੍ਰਮੋਟਰ ਹੈ, ਪੈਸਾ ਬਹੁਤ ਲਾ ਰਹੇ ਆ, ਪੈਸਾ ਲਾਓ ਵੀਰ, ਸਹੀ ਤਰੀਕੇ ਨਾਲ ਲਾਓ। ਤੁਸੀਂ ਯਾਰ ਪਿੰਡ ਟੂਰਨਾਮੈਂਟ ਕਰਵਾਉਣਾ, ਬੰਦੇ ਛੱਡੋ ਕੱਪਾਂ 'ਤੇ, ਕਿੱਥੇ ਗੱਡੀ ਖੜ੍ਹਦੀ, ਚੈੱਕਅਪ ਕਰਾਓ ਇਹਨਾਂ ਦੇ, ਨਸ਼ਾ ਆਪ ਹੀ ਖਤਮ ਹੋ ਜਾਣਾ, ਠੀਕ ਹੈ ਨਾ।
ਸੁਖਵੀਰ ਸਰਾਵਾਂ ਦਾ ਫੋਨ।
ਅਤੇ ਉਹ ਤੋਂ ਬਾਅਦ ਜੋ ਵੀ ਆਪਾਂ ਕਰਨਾ ਨਾ ਹੁਣ ਮੇਰਾ ਵੀਰ, ਇਹਨੂੰ ਇੱਕ ਹਾਸੇ ਮਜ਼ਾਕ 'ਚ ਲੈ ਕੇ ਨਾ ਛੱਡ ਦਿਓ, ਨਹੀਂ ਤਾਂ ਮੇਰਾ ਵੀ ਯਾਰ ਵਿਸ਼ਵਾਸ ਉੱਠ ਜੂ ਜੇ ਮੈਂ ਉੱਠਿਆ ਨਾ ਕੁਛ ਕਰਨ ਨੂੰ। ਅਤੇ ਮੇਰਾ ਸਾਥ ਦਿਓ ਮੇਰੇ ਵੀਰ। ਹਰ ਰੋਜ਼ ਗੱਡੀ ਲੈ ਕੇ ਜਾਣਾ ਪਿਆ ਕਰਨਾ ਮੈਨੂੰ ਘਰੋਂ, ਹਰ ਰੋਜ਼ ਮੈਂ ਜੇ ਤੁਰੂੰਗਾ ਤਾਂ। ਮੈਂ ਬੰਦ ਕਰ ਰੱਖਿਆ ਸੀ, ਮੈਂ ਸਨਮਾਨਿਤ ਲੈਣ ਨਹੀਂ ਜਾਂਦਾ, ਕਿਉਂਕਿ ਇੱਕ ਲੱਕੜ ਦੀ ਟਰਾਫੀ ਮਿਲਦੀ ਸੀ, ਮੈਂ ਹਜ਼ਾਰ ਰੁਪਈਏ ਦਾ ਤੇਲ ਪੰਦਰਾਂ ਸੌ ਦਾ ਫੂਕ ਕੇ ਆਉਂਦਾ ਸੀ। ਮਨ ਅੱਕ ਗਿਆ ਸੀ ਕਿ ਘਰੇ ਬੈਠ ਰੌਂਤੇ ਵਾਲਾ ਆਪਦੇ ਪੱਲਿਓਂ ਖਰਚਾ ਨਾ ਕਰ, ਪਰ ਜੇ ਚੰਗੇ ਕੰਮ ਲਈ ਹੁੰਦਾ ਤਾਂ ਮੈਂ ਯਾਰ ਹਾਜ਼ਰ ਹਾਂ। ਅਤੇ ਬਸ ਇੰਨਾ ਹੀ ਕਹਿਣਾ ਚਾਹੁੰਦਾ ਸੀ ਮੇਰੇ ਸਾਰੇ ਵੀਰਾਂ ਨੂੰ, ਜਿਹੜੇ ਵੀ ਬੰਦਿਆਂ ਨੇ, ਮੇਰੇ ਵੀਰਾਂ ਨੇ ਮੈਨੂੰ ਆਪਾਂ ਲੈਬ 'ਤੇ ਜੁੜੇ ਆ, ਜੋ ਵੀ ਕਮੈਂਟ ਕਰਿਆ ਮੈਂ ਬਾਅਦ 'ਚ ਤੁਹਾਡੇ ਪੜ੍ਹਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਹੈ ਨਾ। ਅਤੇ ਮੇਰਾ ਵੀਰ ਬਸ ਇਹੀ ਹੈ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਤੁਸੀਂ ਅੱਠ ਦਸ ਜਾਣੇ ਪੁਰਾਣੇ ਪਲੇਅਰਾਂ ਨੂੰ ਜੇ ਆਪਾਂ ਉੱਠ ਕੇ ਨਾਲ ਜੁੜ ਸਕਦੇ ਹਾਂ ਤਾਂ ਸਭ ਤੋਂ ਬੈਸਟ ਹੈ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜੇ ਆਪਾਂ ਇਹ ਨਹੀਂ ਕਰਦੇ ਤਾਂ ਫਿਰ ਤਾਂ ਇਹ ਤੋਂ ਬਾਅਦ ਜੇ ਕਿਸੇ ਨੇ ਪੋਸਟ ਪਾਈ ਤਾਂ ਉਹ ਬੰਦਾ ਵੀ ਨਹੀਂ ਅਤੇ ਬੰਦਾ ਫੁੱਦੂ ਹੋਊਗਾ ਜਮਾਂ, ਠੀਕ ਹੈ ਨਾ। ਜੇ ਇਹਨੂੰ ਆਪਾਂ ਸਿਰੇ ਨਹੀਂ ਲਾਉਂਦੇ, ਪੇਜਾਂ 'ਤੇ ਚੜ੍ਹਨ ਦਾ, ਹਰ ਰੋਜ਼ kabaddi ਨੂੰ ਬਦਨਾਮ ਕਰਨ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਇਹਨੂੰ ਸਿਰੇ ਤੋਂ ਗਈ ਹੋਈ ਨੂੰ ਹੁਣ ਮੋੜ ਨਹੀਂ ਸਕਦੇ। ਜੇ ਮੈਂ ਕੁਛ ਗਲਤ ਬੋਲਦਾ ਤਾਂ ਮੈਨੂੰ ਤੁਸੀਂ ਦੱਸ ਦਿਓ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਪੋਸਟਾਂ ਪਾਉਣ ਨਾਲ ਕੁਛ ਨਹੀਂ ਮਿਲਣਾ। ਹਰ ਰੋਜ਼ ਪੋਸਟਾਂ ਪਾ ਦਿੰਦੇ ਹਾਂ, ਫਲਾਨਾ ਨਸ਼ਾ ਕਰਾਉਂਦਾ ਜੀ, ਧਿਉਂਕਾ ਨਸ਼ਾ ਕਰਾਉ, ਸਾਨੂੰ ਸਾਰਾ ਪਤਾ ਨਸ਼ਾ ਕਰਾਉਣ ਵਾਲਿਆਂ ਦਾ। ਨਸ਼ਾ ਵੀਰ ਜੇ ਆਪਾਂ ਕਰਦੇ ਹਾਂ ਤਾਂ ਅਗਲਾ ਕਰਵਾਊਗਾ ਵੀ, ਅਗਲੇ ਨੇ ਪੈਸੇ ਬਣਾਉਣੇ ਆ। ਆਹ ਥੋੜ੍ਹੇ ਦਿਨ ਪਹਿਲਾਂ ਸਾਡੇ ਏਰੀਏ ਜਿਹੜੇ 'ਚ ਮੈਂ ਰਹਿ ਰਿਹਾ, ਸੁਨਾਮ ਏਰੀਏ 'ਚ, ਇੱਥੇ ਵੀ ਇੱਕ ਬੰਦਾ ਸਮਾਨ ਵੇਚਦਾ, ਕਹਿੰਦੇ ਸਮਾਨ ਵੇਚਦਾ, ਬੱਚੇ ਆਉਂਦੇ ਬਾਈ ਸਮਾਨ, ਆਪਾਂ ਨੂੰ ਪਤਾ ਹੀ ਨਹੀਂ ਵੀਰ ਸਮਾਨ ਕੀ ਹੁੰਦਾ, ਜਾਂ ਕਰਿਆ ਨਾ ਕਰਵਾਇਆ ਕਿਸੇ ਨੂੰ। ਪਰ ਉਹ ਬੰਦਾ ਥੋੜ੍ਹੇ ਦਿਨ ਹੀ ਪਹਿਲਾਂ ਚਿੱਟਾ ਲਈ ਆਉਂਦਾ ਫੜਿਆ ਗਿਆ, ਟੂਰਨਾਮੈਂਟ ਤੋਂ ਆ ਰਿਹਾ ਸੀ, ਟੂਰਨਾਮੈਂਟ ਤੋਂ ਚਿੱਟਾ, ਕਿਉਂਕਿ ਇਹਨੂੰ ਆਪਾਂ ਹੁਣ ਇਹੀ ਕਹਿ ਸਕਦੇ ਹਾਂ ਕਿ ਉਹ ਪਲੇਅਰਾਂ ਨੂੰ ਦੇ ਕੇ ਆ ਰਿਹਾ ਸੀ। ਇਹ 'ਚ ਕੋਈ ਦੋ ਰਾਏ ਨਹੀਂ ਕਿ ਬੰਦਾ ਟੂਰਨਾਮੈਂਟ ਤੋਂ ਆਉਂਦਾ ਹੈ। ਉਹ ਬੰਦਾ ਮੈਨੂੰ ਵੀ ਆਪਦੇ ਮੂੰਹ ਨਾਲ ਕਿਹਾ ਵੀ ਵੀਰ ਦੁਆਬੇ ਦੇ ਪਲੇਅਰ ਮੇਰੇ ਕੋਲ ਆਉਂਦੇ ਆ, ਸਿਰੇ ਦੇ ਪਲੇਅਰਾਂ ਦਾ ਨਾਂ ਲਿਆ, ਮੈਂ ਇੱਥੇ ਸਿੱਧਾ ਨਾਂ ਨਹੀਂ ਲੈ ਸਕਦਾ ਉਹਨਾਂ ਦਾ। ਉਹਨੇ ਕਿਹਾ ਕਿ ਉਹ ਬੰਦੇ ਮੈਥੋਂ ਸਮਾਨ ਕਰਦੇ ਆ। ਦੱਸੋ ਯਾਰ, ਫਿਰ ਇਹਦਾ ਮਤਲਬ ਕਿ ਉਹਨਾਂ ਨੂੰ ਚਿੱਟਾ ਸਪਲਾਈ ਕਰਦਾ ਉਹ ਉਹ ਫੜਿਆ ਵੀ ਗਿਆ।
ਬਚੋ ਮੇਰਾ ਵੀਰ। ਕਈ ਕਿਹਦਾ ਕਿਹਦਾ ਨਾਂ ਲਵਾਂਗੇ, ਕਿਉਂ ਆਪਾਂ ਲੈਬ ਦੇ ਵਿੱਚ ਕਿਸੇ ਨੂੰ ਬਦਨਾਮ ਕਰਨਾ? ਪਤਾ ਸਾਰਿਆਂ ਨੂੰ ਹੀ ਹੈ ਕਿਹਦਾ ਘਰ ਪੱਟਿਆ ਗਿਆ, ਪਰ ਜਿਹਦਾ ਪੱਟਿਆ ਜਾਂਦਾ ਨਾ ਉਹਦਾ ਖਤਮ ਹੋ ਜਾਂਦਾ। ਅੱਜ ਉਹਦਾ ਮੈਂ ਸਵੇਰੇ ਵੀ ਉੱਠ ਕੇ ਦੇਖਿਆ, ਜੱਗਬਾਣੀ ਵਾਲਿਆਂ ਨੇ ਉਹਦਾ ਬਾਪ ਕੀ ਕਹਿ ਰਿਹਾ ਕਿ ਮੈਂ ਗਰੀਬ ਬੰਦਾ ਸੀ, ਮੈਂ ਤਾਂ ਪੱਟਿਆ ਗਿਆ, ਮੇਰੇ ਘਰ ਵਾਲੀ ਪਹਿਲਾਂ ਮਰ ਗਈ, ਮੇਰਾ ਪੁੱਤ ਮਰ ਗਿਆ। ਉਹਦੀ ਯਾਰ ਗਰਲਫਰੈਂਡ ਆ ਜਾਂ ਉਹਦੀ ਵਾਈਫ ਆ, ਉਹ ਉਹ ਕਹਿ ਰਹੀ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਇਹਦੀ ਮੌਤ ਹੋਈ ਹੈ, ਇਹਨੇ ਟੀਕੇ ਲਾਏ ਆ। ਇਹ ਕੋਈ ਲੁਕਿਆ ਸੱਚ ਨਹੀਂ, ਹੁਣ ਹੁਣ ਤਾਂ ਸਾਹਮਣੇ ਆ ਗਿਆ। ਪਹਿਲਾਂ ਤਾਂ ਆਪਾਂ ਪਰਦੇ ਪਾਉਂਦੇ ਰਹੇ ਹਾਂ। ਕਿਸੇ ਦੀ ਬਾਥਰੂਮ 'ਚ ਬੈਠੇ ਦੀ ਮੌਤ ਹੋਈ ਹੈ ਕੈਨੇਡਾ 'ਚ, ਲੋਕਾਂ ਨੂੰ ਇਹ ਨਹੀਂ ਪਤਾ ਕਿ ਪਤਾ ਨਹੀਂ, ਪਰ ਹਰ ਇੱਕ ਨੂੰ ਪਤਾ ਹੈ ਬਾਥਰੂਮ 'ਚ ਬੈਠੇ ਬੰਦਿਆਂ ਦੀਆਂ ਮੌਤਾਂ ਹੋਈਆਂ, ਕਿ ਉਹਨੂੰ ਆਪਾਂ ਛਪਾਉਣ ਦੀ ਕੋਸ਼ਿਸ਼ ਕਰੀ, ਪਰ ਛਪਾਓ ਨਾ, ਸੱਚ ਨੂੰ ਸਾਹਮਣੇ ਲੈ ਕੇ ਆਓ। ਸੌਰੀ ਵੀਰ, ਮੈਂ ਤਾਂ ਆਪਣੀ ਜ਼ਮੀਰ ਦੀ ਜਿੰਨੀ ਕੁ ਸੀਗੀ ਮੈਂ ਤੁਹਾਨੂੰ ਦੱਸ ਦਿੱਤੀ ਹੈ। ਜੇ ਮੇਰੀ ਕਹਿਣਾ ਮੰਨ ਲਓਗੇ ਤਾਂ ਮੈਂ ਕਹਿੰਦਾ ਹੰਡਰਡ ਪਰਸੈਂਟ ਕੀ ਇੱਕ ਸੌ ਇੱਕ ਪਰਸੈਂਟ ਆਪਾਂ ਇਹਨੂੰ ਕਵਰ ਕਰ ਸਕਦੇ ਹਾਂ। ਹਜੇ ਵੀ ਟੂਰਨਾਮੈਂਟ ਕਮੇਟੀਆਂ ਆਪਦੇ ਪਹਿਰੇਦਾਰ ਲਾਓ ਇਹਨਾਂ ਦੇ ਸਾਰੀਆਂ ਗੱਡੀਆਂ ਦੇ, ਜਿੱਥੇ ਕਹਿੰਦੇ ਆ ਨਾ ਬਾਅਦ ਚ ਕਹਿੰਦੇ ਆਪਾਂ ਕਿ ਇੱਥੇ ਟੀਕੇ ਡਿੱਗੇ ਆ, ਉਹਨਾਂ ਟੀਕਿਆਂ ਨੂੰ ਪਹਿਲੇ ਇਹਨਾਂ ਦੇ ਹੱਥਾਂ 'ਚ ਖੋਹੋ, ਇਹਨਾਂ ਨੂੰ ਕਹੋ ਵੀਰੇ ਤਲਾਸ਼ੀ ਲੈ ਕੇ ਗੱਡੀ ਲੱਗੂਗੀ ਇੱਥੇ, ਠੀਕ ਹੈ। ਇਹਨਾਂ ਦੇ ਨਾਲ ਝੋਲੇ ਚੱਕਣ ਵਾਲਿਆਂ ਨੂੰ। ਬਾਕੀ ਰਹਿੰਦੀ ਗੱਲ ਮੇਰਾ ਵੀਰ, ਹੋਰ ਇੱਕ ਗੱਲ ਸੁਣ ਲਓ, ਆਹ ਕੁਛ ਦੋ ਚਾਰ ਜਵਾਕੜੇ ਜੇ ਨਾ ਜਿਹੜੇ ਦਲਾਲ ਬਣ ਰਹੇ ਇਹਨਾਂ ਦੇ, ਟੂਰਨਾਮੈਂਟਾਂ ਦੇ ਜਾਂਦੇ ਆ ਜੀ, ਆਹ ਟੀਮਾਂ ਅਸੀਂ ਬੁਲਾ ਕੇ ਦੇਵਾਂਗੇ, ਇੰਨੇ ਪੈਸੇ ਦਿਓ, ਇਹਨਾਂ ਦੇ ਛਿੱਤਰ ਮਾਰੋ। ਯਾਰ ਤੁਸੀਂ ਦਲਾਲਾਂ ਦੇ ਰਾਹੀਂ ਕਿਉਂ ਟੀਮਾਂ ਬੁਲਾਉਣੇ ਆ ਜਦੋਂ ਤੁਸੀਂ ਪੈਸੇ ਦੇਣੇ ਆ? ਖੁਦ ਆਪ ਜਾਓ, ਇੱਕ ਗੱਡੀ ਲਓ, ਦੋ ਹਜ਼ਾਰ ਰੁਪਈਆ ਹੋਰ ਨਹੀਂ ਖਰਚ ਕਰ ਸਕਦੇ ਤੁਸੀਂ? ਟੀਮਾਂ ਨੂੰ ਜਾ ਕੇ ਸਿੱਧਾ ਮਿਲੋ, ਛੋਟੀਆਂ ਟੀਮਾਂ ਨੂੰ ਕਿਰਾਇਆ ਦਿਓ, ਕਹੋ ਬਾਈ ਇੰਨਾ ਕਿਰਾਇਆ ਦੇ ਮੈਂ ਖੇਡਣਾ ਆਓ। ਵੱਡੀਆਂ ਟੀਮਾਂ ਨੂੰ ਵੀ ਕਿਰਾਏ 'ਤੇ ਲੈ ਕੇ ਆਓ, ਆਪ ਹੀ ਆਉਣਗੇ ਯਾਰ। ਜਦੋਂ ਤੁਸੀਂ ਇਹ ਸਟੈਂਡ ਲੈ ਲਿਆ ਨਾ ਮੇਰਾ ਵੀਰ ਕਿ ਵੀਹ ਹਜ਼ਾਰ ਜਾਂ ਪੱਚੀ ਹਜ਼ਾਰ ਨਹੀਂ ਦਿੰਦੇ, ਇਹ ਕਿੱਥੇ ਜਾਣਗੇ, ਪੈਸਾ ਕਿੱਥੋਂ ਆਊਗਾ? ਆਪ ਹੀ ਤੁਹਾਡੇ ਖੇਡਣ ਆਉਣਗੇ। ਤੁਸੀਂ ਇਹਨਾਂ ਨੂੰ ਬਾਹਲਾ ਸਟਾਰ ਬਣਾ ਕੇ ਰੱਖਿਆ ਕਿ ਵੀਹ ਪੱਚੀ ਤੋਂ ਥੱਲੇ ਨਹੀਂ ਆਉਣਾ। ਦਸ ਪਲੇਅਰਾਂ ਨੂੰ ਤੁਸੀਂ ਪੈਸਾ ਦੇ ਰਹੇ ਆ, ਦੂਜਿਆਂ ਨੂੰ ਜਮ੍ਹਾਂ ਹੀ ਖਿੱਚ ਕੇ ਥੱਲੇ ਲਾ ਰਹੇ ਆ। ਮੇਰਾ ਵੀਰ ਉਹ ਕਰੋ। ਬਾਕੀ ਪ੍ਰਮੋਟਰ ਹੈ ਮੇਰਾ ਵੀਰ, ਤੁਸੀਂ ਬਾਹਰ ਬੰਦੇ ਬੁਲਾਉਣੇ ਆ ਤੇ ਇੱਕ ਏਕਾ ਰੱਖੋ ਯਾਰ। ਇੱਕ ਕੈਨੇਡਾ ਫੈਡਰੇਸ਼ਨ ਤੋਂ ਐਤਕੀ ਯਾਰ ਕੁਛ ਆਸ ਲੱਗਦੀ ਆ ਮੈਨੂੰ ਕਿ ਬਾਈ ਸ਼ਿੰਦਾ ਤੇ ਵੀਰ ਆਪਣਾ ਲੱਖਾ ਬਣਿਆ ਉੱਥੇ, ਸੁਲਝੇ ਹੋਏ ਆ, ਪੁਰਾਣੇ ਖੇਡੇ ਹੋਏ ਆ, ਮੈਨੂੰ ਪੂਰੀ ਉਮੀਦ ਆ ਉਹਨਾਂ ਤੋਂ। ਜੇਕਰ ਉਹਨਾਂ ਨੇ ਵੀ ਐਤਕੀ ਵਾਰੀ ਕੌਡੀ ਨੂੰ ਉਹੀ ਜਿਵੇਂ ਡੱਲੇ ਵਾਲਾ ਪਾਉਂਦਾ ਹੁੰਦਾ ਪੋਸਟ ਕਿ ਫਲਾਨਿਆਂ ਦੱਸ ਤੇਰੇ ਟੈਸਟ ਕਿੱਥੇ ਆ, ਤੇ ਜੇ ਉਹਨਾਂ ਨੇ ਵੀ ਇਹੀ ਚੀਜ਼ ਕਰਤੀ ਫਿਰ ਉਦੋਂ ਬਾਅਦ ਤੱਕ kabaddi ਦਾ ਕੁਛ ਨਹੀਂ ਹੋ ਸਕਦਾ, ਜੇ ਖੇਡੇ ਹੋਏ ਬੰਦੇ ਵੀ ਇਹ ਚੀਜ਼ ਨੂੰ ਸਿਰੇ ਨਾ ਲਾ ਸਕੇ ਤਾਂ। ਠੀਕ ਹੈ, ਕਿਸੇ ਸਵਾਰਥ ਲਈ ਕਿਤੇ ਮੇਰੇ ਬਾਈ ਉਹ ਵੀ ਨਾ ਵਿਕ ਜਾਣ, ਜ਼ਮੀਰ ਨਾ ਵੇਚ ਲਿਓ। ਮੈਂ ਉਹਨਾਂ ਨੂੰ ਵੀ ਇੱਕੋ ਹੀ ਆਵਾਜ਼ ਦਿੰਦਾ ਕਿ ਪੈਸਾ ਦੁਨੀਆ 'ਤੇ ਆਉਂਦਾ ਜਾਂਦਾ ਰਹਿੰਦਾ, ਜੇ ਇੱਜ਼ਤ ਹੈ ਤਾਂ ਸਭ ਕੁਛ ਹੈ। ਅਤੇ ਇੱਜ਼ਤ ਨਾਲ ਹੀ ਮੈਂ ਤਾਂ ਦੇਖਿਆ ਕਿ ਮੇਰੀ ਜਿੰਨੀ ਉਮਰ ਹੋਈ ਹੈ ਮੈਂ ਸਾਰਾ ਕੁਛ ਆਪਣੀ ਇੱਜ਼ਤ ਨਾਲ ਲਈ ਬੈਠਾ, ਛਿੱਟੇ ਮਾਰਨਾ ਤਾਂ ਕੁਛ ਵੀ ਨਹੀਂ ਮਿਲਿਆ ਕਦੇ ਕਿਸੇ ਨੂੰ। ਅਤੇ ਮੇਰਾ ਵੀਰ, ਮੈਂ ਦੋਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਸੀਨੀਅਰ ਆ, ਵਧੀਆ ਖੇਡੇ ਹੋਏ ਨੇ, ਕਿ ਤੁਸੀਂ ਨਾ ਜ਼ਮੀਰ ਨੂੰ ਵੇਚ ਦਿਓ।
ਤੁਹਾਡੇ ਤੇ ਲੋਕਾਂ ਨੂੰ ਕੀ, ਸਾਰੇ ਪਲੇਅਰਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਬਹੁਤ ਵੱਡੀਆਂ ਆਸਾਂ ਨੇ ਅਤੇ ਉਹਨਾਂ ਆਸਾਂ ਨੂੰ ਬੂਰ ਪਾਇਓ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਤੋਂ ਖਿਮਾ ਮੰਗਦਾ। ਅਤੇ ਮੇਰਾ ਵੀਰ ਨੰਬਰ ਮੈਨੂੰ ਜ਼ਰੂਰ ਸੈਂਡ ਕਰਿਓ ਜਿਹੜੇ ਜੁੜਨਾ ਚਾਹੁੰਦੇ ਆ ਅਤੇ ਜਿਹੜੇ ਸੂਲੀ ਦੀ ਉਹਦੇ ਕਹਿ ਨੂੰ ਨੋਕ 'ਤੇ ਨੱਚਣਾ ਚਾਹੁੰਦੇ ਆ। ਇੱਥੇ ਕੁਛ ਵੀ ਹੋ ਸਕਦਾ, ਮੈਨੂੰ ਪਤਾ ਕਿ ਇਹਦੇ ਵਿੱਚ ਕੁਛ ਵੀ ਹੋ ਸਕਦਾ, ਤੁਹਾਨੂੰ ਵੀ ਪਤਾ ਕਿ ਜੇ ਰਾਹ ਤੁਰਾਂਗੇ ਤਾਂ ਕੁਛ ਨਾ ਕੁਛ ਘਾਟਾ ਵੀ ਜਰਨਾ ਪਊਗਾ, ਕਿਸੇ ਦੀਆਂ ਸੁਣਨੀਆਂ ਨਹੀਂ, ਕੁੱਟ ਵੀ ਖਾਣੀ ਪੈ ਸਕਦੀ ਹੈ, ਠੀਕ ਹੈ ਨਾ। ਅਤੇ ਮੇਰਾ ਵੀਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਨੰਬਰ ਸੈਂਡ ਕਰਕੇ ਰਾਏ ਜ਼ਰੂਰ ਕਰਿਓ ਜਾਂ ਕਮੈਂਟਾਂ ਦੇ ਵਿੱਚ ਵੀ ਤੁਸੀਂ ਇਹ ਤੋਂ ਬਾਅਦ ਦੱਸਿਓ ਕਿ ਆਪਾਂ ਸਹੀ ਰਾਹ ਤੁਰ ਰਹੇ ਹਾਂ ਜਾਂ ਗਲਤ ਰਾਹ ਤੁਰ ਰਹੇ ਹਾਂ। ਅਤੇ ਸਤਿ ਸ਼੍ਰੀ ਅਕਾਲ ਮੇਰਾ ਵੀਰ। ਅਤੇ ਸਾਰੇ ਜਿਨ੍ਹਾਂ ਨੂੰ ਮੈਂ ਮੇਰੇ ਵੀਰਾਂ ਨੂੰ ਕਿਹਾ ਅਤੇ ਉਹ ਧਿਆਨ ਨਾਲ ਸਾਡਾ ਸਾਥ ਵੀ ਦਿਓ ਅਤੇ ਇਸ ਪਾਸੇ ਨੂੰ ਸਹੀ ਰਸਤੇ ਵੀ ਤੁਰਿਓ। ਚੰਗਾ ਵੀ, ਸਤਿ ਸ਼੍ਰੀ ਅਕਾਲ।